ਅੱਜ ਦਿਖਾਓ ਜਲਵੇ।
ਹਾਂਜੀ ਹਾਂਜੀ।
ਉੱਥੇ ਸਾਰਿਆਂ ਨੂੰ ਨਚਾ ਦਿਓ।
ਹਾਂਜੀ ਹਾਂਜੀ।
ਮੈਂ ਜੇ ਖੜਕਾ ਕੀਤਾ ਫਿਰ ਤੁਸੀਂ ਰੌਲਾ ਪਾਉਣਾ, ਤਾਂ ਮੈਂ ਪਿਆਰ ਨਾਲ ਚੱਲੇ।
ਪੰਜਾਬ ਵਿੱਚ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਖਾਸ ਤੌਰ ਤੇ ਜਦੋਂ ਕਿਸੇ ਨਾਮੀ ਹਸਤੀ ਦੇ ਘਰ ਵਿਆਹ ਹੁੰਦਾ ਤਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚਰਚਾਵਾਂ ਹੁੰਦੀਆਂ। ਤੇ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲਾਡਲੀ ਬੇਟੀ ਹਰਕੀਰਤ ਕੌਰ ਬਾਦਲ ਦੇ ਜਾਗੋ ਵਿਆਹ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸੁਰਖੀਆਂ ਬਟੋਰ ਰਹੀਆਂ ਤੇ ਖਾਸ ਤੌਰ ਤੇ ਪੰਜਾਬੀ ਸਿੰਗਰ ਅਫਸਾਨਾ ਖਾਨ ਨੇ ਲਾਈਵ ਸ਼ੋਅ ਵੀ ਕੀਤਾ ਇਸ ਜਾਗੋ ਵਿਆਹ ਦੇ ਪ੍ਰੋਗਰਾਮ ਦੇ ਉੱਪਰ। ਸੋ ਆਓ ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਇਸ ਸ਼ਾਨਦਾਰ ਸ਼ਾਹੀ ਫੰਕਸ਼ਨ ਦੀਆਂ ਕੁਝ ਹਾਈਲਾਈਟਸ ਦਿਖਾ ਦਿੰਨੇ ਆ। ਸੋ ਤੁਸੀਂ ਹਰਕੀਰਤ ਕੌਰ ਬਾਦਲ ਤੇ Badal family ਨੂੰ ਵਧਾਈਆਂ ਦੇਣ ਲਈ ਕਮੈਂਟਾਂ ਵਿੱਚ ਕੰਗ੍ਰੈਟਸ ਜ਼ਰੂਰ ਲਿਖੋ।
ਹਾਂਜੀ ਸਰ, ਕੀ ਠੀਕ ਹੋ? Thank you, thank you. ਹੋਰ ਸੁਣਾਓ? ਚਲੋ ਅੱਜ ਦਿਖਾਓ ਜਲਵੇ।
ਹਾਂਜੀ ਹਾਂਜੀ।
ਚਲੋ ਕਰੋ ਕਰੋ।
ਚਲੋ ਉੱਥੇ ਸਾਰਿਆਂ ਨੂੰ ਨਚਾ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ।
ਮੈਂ ਜੇ ਖੜਕਾ ਕੀਤਾ ਫਿਰ ਤੁਸੀਂ ਰੌਲਾ ਪਾਉਣਾ, ਤਾਂ ਮੈਂ ਪਿਆਰ ਨਾਲ ਚੱਲੇ।
ਤੇਰੇ ਪਿਆਰ ਦਿੱਤਾ ਜਦੋਂ ਦਾ ਸਹਾਰਾ ਵੇ, ਉਹ ਤੇਰੇ ਪਿਆਰ ਦਿੱਤਾ ਜਦੋਂ ਦਾ ਸਹਾਰਾ ਵੇ, ਉਹ ਮੈਨੂੰ ਭੁੱਲ ਗਿਆ ਮਾਇਆ ਜੱਗ ਸਾਰਾ ਵੇ। ਉਹ ਖੁਸ਼ੀਏ ਹੋ ਮੈਨੂੰ, ਉਹ ਖੁਸ਼ੀਏ ਹੋ ਮੈਨੂੰ ਸੱਜਣਾ ਬਥੇਰੀ ਕੋਈ ਹੋਰ ਮੰਗਦੀ, ਜਿੱਥੇ ਖੈਰ ਮੰਗਾ ਸੋਹਣਿਆ ਤੇਰੀ ਦੁਆਨਾ ਕੋਈ ਹੋਰ ਮੰਗਦੀ, ਜਿੱਥੇ ਖੈਰ ਮੰਗਾ ਸੋਹਣਿਆ ਮੈਨੂੰ ਭੁੱਲ ਗਿਆ ਆ ਗਿਆ ਨੀ ਕਹਿੰਦੇ ਮੇਰੇ।
ਸੋ ਜਿਵੇਂ ਤੁਸੀਂ ਇਸ ਸ਼ਾਹੀ ਵਿਆਹ ਦੀਆਂ ਹਾਈਲਾਈਟਸ ਦੇਖੀਆਂ, ਜਿਸ ਵਿੱਚ ਬਾਦਲ ਪਰਿਵਾਰ ਇਕੱਠਾ ਸੀ ਤੇ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਿਹਾ ਸੀ ਤੇ ਖਾਸ ਤੌਰ ਤੇ ਅਫਸਾਨਾ ਖਾਨ ਨੇ ਵੀ ਵਿਆਹ ਵਿੱਚ ਖੂਬ ਰੌਣਕਾਂ ਲਾਈਆਂ। ਸੋ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਤੇ ਬਾਦਲ ਪਰਿਵਾਰ ਨੂੰ ਇਸ ਸ਼ੁਭ ਮੌਕੇ ਤੇ ਵਧਾਈਆਂ ਦੇਣ ਲਈ ਕਮੈਂਟਾਂ ਵਿੱਚ ਕੰਗ੍ਰੈਟਸ ਵੀ ਲਿਖੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਤਾਜ਼ਾ ਅਪਡੇਟਸ ਲਈ Bolly Holly Baba ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਸੋ ਜੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।